ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਦੋਸਤੋ ਬਾਘਾ ਪੁਰਾਣਾ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਤਿੰਨ ਨਗ ਦਿਖਾਊਂਗਾ। ਤਿੰਨੇ ਨਗ ਹੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੋਣਗੇ। ਦੋ ਕਟੀਆਂ ਬਿਲਕੁਲ ਛੋਟੀ ਉਮਰ ਦੀਆਂ ਹੋਣਗੀਆਂ, ਨੀਲੀ ਰਾਵੀ ਨਸਲ ਵਾਲੀਆਂ, ਬਿਲਕੁਲ ਜਾਇਜ਼ ਮਾਰਕਿੰਗ ਵਾਲੀਆਂ। ਇਸ ਤੋਂ ਇਲਾਵਾ ਇੱਕ ਵੱਡੀ ਝੋਟੀ ਤੁਹਾਨੂੰ ਦਿਖਾਊਂਗਾ। ਵੈਸੇ ਨਗ ਦੋਸਤੋ ਤੋਰ ਲਾਂਗੇ ਇਹ ਤਿੰਨੇ ਹੀ, ਥਣ ਥੁਣ ਤੁਹਾਨੂੰ ਐਨ ਸਾਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਜਾਨਵਰ ਦੋਸਤੋ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ। ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਅਮਰਜੀਤ ਠੀਕ ਆ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਵਧੀਆ, ਕਿਰਪਾ ਬਾਬੇ ਦੀ।
ਹੋਰ ਮਾਲ ਵਿਕਰੀ ਐਸੇ ਆਈ ਜਾਂਦਾ?
ਹਾਂ, ਮਾਲ ਬਾਈ ਆਈ ਜਾਂਦਾ ਤੇ ਜਾਈ ਜਾਂਦਾ ਬਾਬੇ ਦੀ ਕਿਰਪਾ ਨਾਲ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ।
ਇੱਕ ਵਾਰੀ ਨਾਮ ਦੱਸ ਦਿਓ ਆਪਣੇ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹੂੰ ਹੂੰ ਠੀਕ ਹੈ।
ਹਾਂਜੀ
ਤਿੰਨ ਜਾਨਵਰ ਅੱਜ ਹੈਗੇ ਆ, ਜਿਹਦੇ ਵਿੱਚ ਦੋ ਨਗ ਤਾਂ ਛੋਟੇ ਆ ਹਨਾ, ਇੱਕ ਵੱਡੀ ਝੋਟੀ ਹੈ।
ਹਾਂਜੀ ਵੀਰੇ, ਇੱਕ ਵੱਡੀ ਹੈ।
ਪਹਿਲੇ ਨੰਬਰ ਤੇ ਇੱਕ ਚਿੱਟੇ ਫੇਸ ਵਾਲੀ ਕੱਟੀ ਖੜੀ ਆ, ਕੀ ਡਿਟੇਲ ਹੈ ਬਾਈ ਇਹਦੀ?
ਹਾਂਜੀ, ਇਹ ਬਾਈ ਹੈਗੀ ਆ ਨੌ ਦਸ ਮਹੀਨਿਆਂ ਦੀ ਆ ਇਹ।
ਅੱਛਾ, ਤੇ ਹੂੰ
ਹਾਂ, ਤੇ ਹੈ ਵੀਰੇ ਤਿੰਨੇ ਬਾਰਡਰ ਬੈਲਟ ਦੀਆਂ। ਹਾਂ, ਤਿੰਨੇ ਹੀ।
ਅੱਛਾ, ਤਿੰਨੇ ਇਹ। ਠੀਕ ਹੈ ਦੋਸਤੋ, ਕੱਟੀ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣਾ, ਨੌ ਦਸ ਮਹੀਨੇ ਉਮਰ, ਤੇ ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਹੈ ਕਿ ਦੋਵਾਂ ਤੇ ਹੀ ਹੈ?
ਨਹੀਂ, ਦੋਵਾਂ ਤੇ ਹੀ ਹੈ ਬਾਈ, ਮਗਰਲਿਆਂ ਤੇ ਹੀ ਹੈ।
ਪਿਛਲਿਆਂ ਤੇ ਹੀ ਹੈ।
ਹਾਂ, ਮੱਥਾ ਮੁੱਥਾ ਬਹੁਤ ਸੋਹਣਾ, ਇੱਕ ਸਿੰਗ ਵੀ ਚਿੱਟਾ ਬਾਈ ਇਹਦਾ।
ਠੀਕ ਹੈ। ਬਾਕੀ ਹਾਂ, ਫੇਸ ਕੁਆਲਿਟੀ ਦੇਖੋ ਦੋਸਤੋ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ, ਚਿੱਟੇ ਫੇਸ ਵਾਲੀ ਦੋਸਤੋ ਕੱਟੀ ਹੈ। ਤੇ ਰੇਟ ਕੀ ਹੋਊਗਾ ਬਾਈ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਅਮਰਜੀਤ ਬਾਈ।
ਫੋਨ ਤੇ ਕਰਨਾ?
ਹਾਂ, ਫੋਨ ਤੇ ਹੀ ਕਰਾਂਗੇ, ਜਾਇਜ਼ ਹੀ ਹੁੰਦੇ ਆਪਣੇ, ਤੈਨੂੰ ਪਤਾ ਹੀ ਆ।
ਠੀਕ ਹੈ।
ਹਾਂ,
ਖੋਲ ਖਾਂ ਇਹਨੂੰ ਪਹਿਲੇ ਨੰਬਰ ਵਾਲੀ ਨੂੰ। ਦੋਸਤੋ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਉਣਾ।
ਆਇਆ ਪੁੱਤ।
ਠੀਕ ਹੈ ਜੀ। ਕੱਟੀ ਚੰਗੀ ਹੈ, ਮਾਰਕਿੰਗ ਸੋਹਣੀ ਹੈ, ਬਾਕੀ ਚੰਗੀ ਸਾਂਭ ਦੇ ਨਾਲ ਸੋਹਣੀ ਝੋਟੀ ਇਹ ਤਿਆਰ ਹੋ ਜਾਣੀ ਹੈ। ਫੇਸ ਦੋਸਤੋ ਵਾਈਟ ਹੋਊਗਾ ਸਾਰਾ, ਅੱਖਾਂ ਨੀਲੀਆਂ ਹੋਣਗੀਆਂ। ਸਿੰਗ ਕੱਟੀ ਨੇ ਦੋਸਤੋ ਬਿਲਕੁਲ ਹੀ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ। ਥਣ ਦੋਸਤੋ ਚਾਰ ਹੋਣਗੇ, ਵਧੀਆ ਨਿਖੜਵੇ ਥਣ ਹੋਣਗੇ ਜੀ। ਠੀਕ ਹੈ। ਤੇ ਪੁੜੇ ਪੜੇ ਬਿਲਕੁਲ ਚੱਕਵੇਂ ਹੋਣਗੇ। ਥਣ ਦੋਸਤੋ ਚੈੱਕ ਕਰ ਸਕਦੇ ਹੋ, ਵਧੀਆ ਚਾਰ ਹੋਣਗੇ ਜੀ। ਠੀਕ ਹੈ। ਇਹਦੇ ਦੋਵਾਂ ਪੈਰਾਂ ਤੇ ਮਾਰਕਿੰਗ ਹੋਊਗੀ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਪਹਿਲੇ ਨੰਬਰ ਤੇ ਕੱਟੀ ਦਿਖਾਈ ਹੈ। ਦੂਜੇ ਨੰਬਰ ਤੇ ਜਿਹੜੀ ਬਾਈ ਕੱਟੀ ਖੜੀ ਹੈ ਬੱਗੀ ਮੁੱਛ ਵਾਲੀ।
ਇਹ ਵੀ ਬਾਈ ਬੱਗੀ ਮੁੱਛ ਦੀ ਹੈ ਤੇ ਹੈਗੀ ਹੈ ਤੋਂ ਮਹੀਨਾ ਖੰਡ ਵੱਧ ਹੋਊਗੀ ਇਹ।
ਹੂੰ ਅੱਛਾ, ਹੋਊਗੀ ਮੰਨ ਕੇ ਚੱਲ।
ਹਾਂ, ਮੰਨ ਲਾ ਸੇਮ ਜੀ ਮੰਨ ਲਾ ਵੀ।
ਠੀਕ ਹੈ, ਦਸ ਕੁ ਮਹੀਨਿਆਂ ਅੰਦਾਜ਼ਾ।
ਹਾਂ, ਦਸ ਗਿਆਰਾਂ ਮਹੀਨੇ ਦੀ ਹੈਗੀ ਆ। ਸਿੰਘ ਸੁੰਗ ਉਹ ਵੀ ਬਾਈ ਬਹੁਤ ਸੋਹਣਾ ਮੋੜਿਆ ਵਾ ਇਹਦਾ।
ਰੇ ਠੀਕ ਹੈ। ਰੇਟ ਇਹਦਾ ਵੀ ਫੋਨ ਤੇ ਹੀ ਹੈ?
ਹਾਂ, ਇਹਦਾ ਵੀ ਫੋਨ ਤੇ ਹੀ ਆ ਬਾਈ।
ਕਢਾ ਦੇ ਫਿਰ ਇਹਦਾ ਵੀ ਗੇੜਾ ਇੱਕ। ਦੋਸਤੋ ਕੱਟੀ ਇਹ ਵੀ ਸ਼ੌਕੀਨ ਹੈ, ਸਿੰਗ ਸੁੰਗ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ। ਤੇ ਇਹਦੇ ਦੋਸਤੋ ਚਾਰੇ ਪੈਰਾਂ ਤੇ ਹੀ ਮਾਰਕਿੰਗ ਹੋਊਗੀ, ਚਿੱਟਾਪਣ ਚਾਰੇ ਪੈਰਾਂ ਤੇ ਹੀ ਹੋਊਗਾ।
ਆ ਜਾ।
ਬਾਕੀ ਕੱਟੀ ਸ਼ੌਕੀਨ ਹੈ, ਇਹ ਸੁਨੱਖੀ ਹੈ। ਦਸ ਕੁ ਮਹੀਨੇ ਅੰਦਾਜ਼ਾ ਦੋਸਤੋ ਇਸ ਕੱਟੀ ਦੀ ਉਮਰ ਹੈ। ਤੇ ਬਾਕੀ ਫੇਸ ਦੀ ਬਿਊਟੀ ਚੈੱਕ ਕਰ ਸਕਦੇ ਹੋ। ਸਿੰਗ ਕਰਮ ਵਾਲੀ ਨੇ ਹੁਣ ਤੋਂ ਹੀ ਬਿਲਕੁਲ ਨੇੜਿਓਂ ਹੀ ਗੋਲ ਕਰਨੇ ਸ਼ੁਰੂ ਕਰਤੇ ਆ। ਪ੍ਰੋਪਰ ਸ਼ੌਕੀਨ ਹੈ ਕੱਟੀ। ਥਣ ਦੋਸਤੋ ਚਾਰ ਹੀ ਹੋਣਗੇ, ਵਧੀਆ ਨਿਖੜਵੇ ਹੋਣਗੇ।
ਦਸ ਕੁ ਮਹੀਨੇ ਅੰਦਾਜ਼ਾ ਉਮਰ ਹੈ ਤੇ ਕੱਟੀ ਸੁਨੱਖੀ ਹੈ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਦਿਖਾ ਰਿਹਾ। ਥਣ ਦੋਸਤੋ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਇਹ ਦੋਸਤੋ ਦੂਜੇ ਨੰਬਰ ਵਾਲੀ ਕੱਟੀ ਆ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ। ਅੱਛਾ, ਇਸ ਤੋਂ ਬਾਈ ਐਂਡ ਤੇ ਜਿਹੜੀ ਝੋਟੀ ਹੈ ਇਹਨਾਂ ਨਾਲੋਂ ਵੱਡੀ ਹੈ ਨਾ?
ਇਹ ਹਾਂ ਬਾਈ, ਇਹ ਦੋ ਕੁ ਸਾਲ ਦੀ ਅਮਰਜੀਤ।
ਅੱਛਾ,
ਹਾਂ, ਠੰਡੀ ਸੀਲ ਆ, ਚੰਗੀ ਆ ਕੱਟੀ। ਇਹ ਵੀ ਆਪਾਂ ਉਧਰੋਂ ਲਈ ਆ ਬਾਈ, ਫਿਰੋਜ਼ਪੁਰ ਏਰੀਏ ਚੋਂ ਲਈ ਆਪਾਂ, ਬਾਰਡਰ ਬੈਲਟ ਦੀ ਹੋਈ ਆ।
ਠੀਕ ਹੈ। ਅੱਛਾ, ਬਾਰਡਰ ਬੈਲਟ। ਅੱਛਾ, ਠੀਕ ਹੈ।
ਤੇ ਇੱਕ ਬਾਈ ਇਹਦਾ ਆਪਾਂ ਪਹਿਲਾਂ ਦੱਸਦੇ ਆ ਵੀ ਮਾੜਾ ਸਿੰਗ ਘਸਾਇਆ ਵਾ।
ਅੱਛਾ, ਚਲ ਖੋਲ ਕੇ ਲਿਆ ਬਾਹਰ ਵਿਖਾਵਾਂ।
ਹਾਂ ਹਾਂ
ਕੱਟੀ ਦੋਸਤੋ ਇਹ ਵੀ ਵੈਸੇ ਸੁਨੱਖੀ ਹੈ, ਮਾਰਕਿੰਗ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਪਾਸੇ ਵਾਲਾ ਸਿੰਗ ਬਿਲਕੁਲ ਗੋਲ ਹੈ ਤੇ ਇੱਕ ਪਾਸੇ ਵਾਲਾ ਥੋੜਾ ਜਿਹਾ ਉੱਪਰੋਂ ਕਸਾਇਆ ਹੋਇਆ ਸਿੰਗ ਆ, ਉਹ ਇਹਦੇ ਨਾਲੋਂ ਥੋੜਾ ਜਿਹਾ ਛੋਟਾ ਹੋਊਗਾ।
ਚੱਲ ਆ ਜਾ
ਬਾਕੀ ਕੋਈ ਬਾਹਲਾ ਫਰਕ ਨਹੀਂ ਗਾ ਹੈਗਾ ਤੇ ਵੈਸੇ ਸੇਮ ਹੀ ਹੈ ਸਿੰਗ। ਇੱਥੇ ਰੋਕੀ ਮਾੜੀ ਜੀ। ਇਹ ਆ ਲਓ ਦੋਸਤੋ ਇੱਧਰ।
ਆ ਵੀ ਆ ਮਾੜਾ ਜਿਹਾ ਬਾਈ ਉੱਤੋਂ ਦਿਖਾ ਦੇ ਵੀ ਕੱਲ ਨੂੰ ਅਗਲਾ ਕੋਈ ਇਤਰਾਜ਼ ਕਰਦਾ, ਊਂ ਨਹੀਂ ਵੱਢਿਆ ਨਹੀਂ ਗਿਆ ਇਹ।
ਹੂੰ ਹੂੰ ਅੱਛਾ, ਠੀਕ ਹੈ,
ਹਾਂ ਵੀ ਊਂ ਹੀ ਐ, ਤੂੰ ਆ ਘਸਿਆ ਵਾ ਕੰਧ ਨਾ।
ਠੀਕ ਹੈ।
ਹਾਂ,
ਬਾਕੀ ਇੱਧਰ ਦਾ ਸਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਠੀਕ ਹੈ ਜੀ। ਤੇ ਕਿੰਨੀ ਉਮਰ ਹੈ ਇਹਦੀ?
ਦੋ ਸਾਲ ਦੀ ਆ ਬਾਈ।
ਦੋ ਸਾਲ ਦੀ ਦੋਸਤੋ ਇਹ ਝੋਟੀ ਆ ਜੀ, ਠੀਕ ਹੈ।
ਹਾਂ
ਹੋਰ ਤਿੰਨਾਂ ਚਾਰਾਂ ਮਹੀਨਿਆਂ ਤੱਕ ਇਹ ਝੋਟੀ ਦੋਸਤੋ ਆਸ ਵੀ ਲੱਗ ਜਾਣੀ ਆ।
ਹਾਂ,
ਵੈਸੇ ਕੱਟੀ ਇਹ ਸ਼ੌਕੀਨ ਹੈ, ਮਾਰਕਿੰਗ ਪ੍ਰੋਪਰ ਹੋਊਗੀ।
ਠੰਡੀ ਸੀਲ ਆ ਬਾਈ, ਥਣ ਥੁਣ ਬਹੁਤ ਸੋਹਣਾ ਲੱਗਾ। ਹਾਂ
ਹਾਂ, ਆ ਲਓ ਦੋਸਤੋ, ਬਿਲਕੁਲ ਠੰਡੇ ਸੁਭਾਅ ਦੀ ਇਹ ਝੋਟੀ ਤੁਹਾਨੂੰ ਐਂਡ ਵਾਲੀ ਦਿਖਾ ਰਿਹਾ ਦੋਸਤੋ, ਠੀਕ ਹੈ ਜੀ। ਦੋ ਸਾਲ ਉਮਰ ਹੈ ਤੇ ਬਾਕੀ ਸਿੰਗਾਂ ਸੁੰਗਾਂ ਦੇ ਤੁਹਾਨੂੰ ਚੈੱਕ ਮੈਂ ਕਰਾਤੀ ਹੈ। ਥਣ ਦੋਸਤੋ ਚਾਰ ਹੀ ਹੋਣਗੇ ਵਧੀਆ ਇਸ ਝੋਟੀ ਨੂੰ, ਤੇ ਝੋਟੀ ਬਿਲਕੁਲ ਹੀ ਦੋਸਤੋ ਠੰਡੇ ਸੁਭਾਅ ਦੀ ਹੈ ਇਹ ਵੀ। ਇਹ ਲਾਸਟ,
ਹਾਂ, ਉਹ ਰਾਜੀ ਆ ਬਾਈ, ਚੰਗੀ ਆ, ਪਿੱਠ ਪੁੜਾ ਸੋਹਣਾ।
ਹਾਂ ਦੋਸਤੋ ਲਾਸਟ ਵਾਲੀ ਝੋਟੀ ਹੈ ਜੀ, ਠੀਕ ਹੈ। ਤੇ ਚਿੱਟਾਪਣ ਜਿੰਨਾ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦਾ ਪ੍ਰੋਪਰ ਤੁਹਾਨੂੰ ਇੱਥੋਂ ਮਿਲ ਜੂਗਾ। ਰੇਟ ਇਸ ਝੋਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਜਾਨਵਰ ਦੋਸਤੋ ਪਸੰਦ ਆਵੇ, ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਤੇ ਚਲੋ ਠੀਕ, ਹਾਂਜੀ ਹਾਂਜੀ
ਇੱਕ ਆਇਆ ਅਮਰਜੀਤ ਬਾਈ, ਮਾੜਾ ਬੇਨਤੀ ਆ ਸਾਰਿਆਂ ਨੂੰ ਆਪਣਿਆਂ ਨੂੰ, ਪਤਾ ਕੀ ਆ ਬਾਈ, ਵੀਡੀਓ ਪੂਰੀ ਦੇਖ ਲਿਆ ਕਰੋ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ
ਹਾਂ ਵੀ ਇੱਕ ਮਾੜੀ ਝਲਕ ਦੇਖ ਲੈਂਦੇ ਵੀ ਵੀਡੀਓ ਪੈ ਗਈ, ਪਹਿਲਾਂ ਰੇਟ ਪੁੱਛ ਲੈਂਦੇ ਆ, ਫਿਰ ਪਤਾ ਤਾਂ ਲੱਗਦਾ ਨਹੀਂ ਬਾਈ ਕਿਹੜੀ ਵੀਡੀਓ ਦੇਖੀ ਕਿਹੜੀ ਨਹੀਂ।
ਹਾਂਜੀ। ਅੱਛਾ
ਵੀ ਤੇ ਤਰੀਕ ਜ਼ਰੂਰ ਦੇਖ ਲਿਆ ਕਰੋ ਬਾਈ ਬਣ ਕੇ।
ਅੱਛਾ, ਠੀਕ, ਹਾਂਜੀ ਹਾਂਜੀ ਠੀਕ ਹੈ।
ਹਾਂ ਹਾਂਜੀ
ਦੋਸਤੋ ਬਾਈ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਵੀਡੀਓ ਨੂੰ ਪੂਰੀ ਸੁਣ ਲਿਆ ਕਰੋ, ਠੀਕ ਹੈ ਜੀ। ਸਾਰਾ ਕੁਝ ਦੱਸਿਆ ਹੁੰਦਾ, ਉਮਰ ਆਮਰ ਇਹਨਾਂ ਦੀ ਸਾਰੀ ਕੁਝ, ਤੇ ਫਿਰ ਬਾਈ ਨਾਲ ਤੁਸੀਂ ਸੰਪਰਕ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਵੀ ਅਸੀਂ ਇੰਨੇ ਨੰਬਰ ਵਾਲੀ ਕੱਟੀ ਲੈਣੀ ਹੈ।
ਹਾਂਜੀ ਹਾਂਜੀ, ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਤੇ ਚਲੋ ਠੀਕ ਹੈ ਬਾਈ ਜੀ।